ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੀਐਮ Bhagwant Mann ਨੇ ਕੁਰਸੀ ਛੱਡ ਦਿੱਤੀ ਹੈ। ਪਹਿਲਾਂ ਸਾਡੇ ਲੋਕਾਂ ਦੁਆਰਾ ਇਹ ਗੱਲ ਕਹੀ ਜਾਂਦੀ ਸੀ ਕਿ Arvind Kejriwal ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਨੇ, ਪਰ ਇਹਦਾ ਜਿਹੜਾ ਮਹੂਰਤ ਹੋਇਆ ਪਹਿਲਾਂ, ਜਿਹੜਾ ਕਿ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਨੀਂਹ ਪੱਥਰ ਤੱਕ ਰੱਖ ਦਿੱਤਾ ਗਿਆ Arvind Kejriwal ਦੇ ਨਾਮ ਦਾ। ਸੀਐਮ ਮਾਨ ਨੇ ਅਸਤੀਫਾ ਦੇ ਦਿੱਤਾ। ਕਿਵੇਂ ਦੇ ਦਿੱਤਾ, ਤੁਹਾਡੇ ਸਾਹਮਣੇ ਪੂਰੀ ਵੀਡੀਓ ਦਿਖਾਊਂਗਾ, ਕਿਉਂਕਿ Bhagwant Mann ਨੂੰ ਲੈ ਕੇ ਬਹੁਤ ਸਾਰੀ ਚਰਚਾ ਰਹੀ ਹੈ ਪੰਜਾਬ ਦੇ ਲੋਕਾਂ ਵੱਲੋਂ ਕਿ Arvind Kejriwal ਸੀਐਮ ਮਾਨ ਨੂੰ ਪਾਸੇ ਕਰ ਸਕਦੇ ਨੇ, ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਨੇ। ਔਰ ਇਹੀ ਚਰਚਾ ਜਿਹੜੀ ਕਿ ਲੋਕਾਂ ਦੀ ਭਾਖਿਆ ਸੀ, ਉਹ ਬਿਲਕੁਲ ਸੱਚ ਸਾਬਤ ਹੋ ਗਈ ਹੈ। ਔਰ ਇਹਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਉਹਦਾ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਆ, ਕਿਉਂਕਿ Arvind Kejriwal ਜਿਹੜਾ ਕਿ ਪੰਜਾਬ ਦੇ ਉੱਤੇ ਸਦਾ ਹੀ ਉਹਨਾਂ ਦੀ ਇੱਕ ਅੱਖ ਰਹੀ ਹੈ ਕਿ ਮੈਂ ਪੰਜਾਬ ਦੀ ਸੱਤਾ ਸੰਭਾਲਣੀ ਆ। ਜਦੋਂ ਦੇ ਦਿੱਲੀ ਦੇ ਵਿੱਚੋਂ ਹਰੇ ਨੇ, ਉਦੋਂ ਦਾ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਪੰਜਾਬ ਬਚਿਆ ਤੇ ਪੰਜਾਬ ਦੇ ਵਿੱਚ ਹੁਣ ਮੈਂ ਸੱਤਾ ਸੰਭਾਲਣੀ ਆ। ਔਰ ਸੀਐਮ ਮਾਨ ਕਹਿੰਦੇ ਸੀ ਆਪਣੇ ਮੂੰਹੋਂ ਕਿ ਸਾਡੀ ਸਰਕਾਰ ਦਿੱਲੀਓਂ ਚੱਲਦੀ ਹੈ, ਤੇ ਦੂਜੇ ਪਾਸੇ ਪੰਜਾਬ ਦੇ ਲੋਕ ਉਹ ਵਿਰੋਧ ਕਰ ਰਹੇ ਨੇ ਕਿ Arvind Kejriwal ਵਰਗਾ ਮੁੱਖ ਮੰਤਰੀ ਸਾਨੂੰ ਨਹੀਂ ਚਾਹੀਦਾ। ਹਰੇ ਹੋਏ ਮੁੱਖ ਮੰਤਰੀ ਦਾ ਨਾਮ ਨੀਂਹ ਪੱਥਰ ਦੇ ਉੱਤੇ ਕਿਵੇਂ ਲਿਖਿਆ ਗਿਆ ਔਰ ਸੀਐਮ ਮਾਨ ਪੰਜਾਬ ਦੇ ਮੁੱਖ ਮੰਤਰੀ ਕੁਰਸੀ ਕਿਵੇਂ ਛੱਡਦੇ ਨੇ, ਪੂਰੀ ਖਬਰ ਸੁਣ ਲਓ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਜਿਹੜੇ ਸਾਂਝੇ ਕਰਨੇ ਨੇ, ਬੜੇ ਹੀ ਅਹਿਮ ਨੇ। ਪੰਜਾਬ ਦੇ ਲੋਕਾਂ ਨੇ ਇੱਕ ਪਾਸੇ ਯਾਨੀ ਪੰਜਾਬ ਦੀ ਸਰਕਾਰ ਤਾਂ ਨਕਾਰ ਹੀ ਦਿੱਤੀ ਹੈ। ਬੀਤੇ ਦਿਨ ਜਿਹੜਾ ਸੀਐਮ ਮਾਨ ਨੇ ਐਕਸ਼ਨ ਕਰ ਦਿੱਤਾ ਸੀ ਪੰਜਾਬ ਦੇ ਵਿੱਚ ਕਿ ਅਸੀਂ ਨਸ਼ੇ ਤਸਕਰਾਂ ਦੇ ਘਰ ਢਾਹ ਰਹੇ ਹਾਂ, ਨਸ਼ੇ ਤਸਕਰੀ ਨੂੰ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਕਰ ਦਿਆਂਗੇ, ਪਰ ਉਹ ਵੀ ਇੱਕ ਛਲਾਵਾ ਦਿੱਤਾ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਦਸ ਘਰਾਂ ਨੂੰ ਢਾਹ ਕੇ ਤੁਸੀਂ ਇਹ ਸਾਬਤ ਕਰਦੇ ਹੋ ਕਿ ਪੰਜਾਬ ਸਾਡਾ ਜਿਹੜਾ ਕਿ ਨਸ਼ਾ ਮੁਕਤ ਹੋ ਗਿਆ। ਇਹ ਗੱਲ ਬਿਲਕੁਲ ਜਿਹੜੀ ਕਿ ਨਖਿੱਧੀ ਹੈ ਤੇ ਨਿਕੰਮੀ ਹੈ, ਯਾਨੀ ਇੱਥੇ ਨਸ਼ਾ ਕਦੇ ਵੀ ਖਤਮ ਨਹੀਂ ਹੋਇਆ ਔਰ ਨਾ ਤੁਸੀਂ ਕਰ ਸਕਦੇ ਹੋ। ਤਾਂ ਹੁਣ ਜਿਹੜੀ ਇਹ ਖਬਰ ਹੈ, ਇਹ ਉਹਨਾਂ ਲੋਕਾਂ ਨੂੰ ਹਿਲਾ ਦੇਣ ਵਾਲੀ ਹੈ ਜਿਹੜੇ ਸੀਐਮ ਮਾਨ ਦੇ ਭਮੱਕੜ ਇਹ ਗੱਲ ਕਹਿੰਦੇ ਸੀ ਕਿ ਸਾਡਾ ਮੁੱਖ ਮੰਤਰੀ ਯਾਨੀ ਸਦਾ ਹੀ ਰਾਜ ਕਰਨਾ ਹੈ, ਉਹਨਾਂ ਨੂੰ ਵੀ ਲੱਗਦਾ ਸੀ ਕਿ ਸਾਡਾ ਹੀ ਰਾਜ ਰਹਿਣਾ। ਤਾਂ ਹੁਣ ਪਹਿਲਾਂ ਇਹ ਖਬਰ ਦੇਖ ਲਓ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਬੜੇ ਹੀ ਅਹਿਮ ਨੇ। ਸੁਣੋ।
ਪੰਜਾਬ ਦੇ ਸੁਪਰ ਸੀਐਮ ਹੋਣਗੇ Arvind Kejriwal, ਇਹ ਪਹਿਲਾਂ ਤਾਂ ਚਰਚਾ ਸੀ, ਪਰ ਕੱਲ ਇਸ ਗੱਲ ਤੇ ਮੋਹਰ ਲੱਗ ਗਈ ਜਦ ਲੁਧਿਆਣਾ ਦੇ ਵਿੱਚ ਇੱਕ ਜਿਹੜੇ ਭਗਵਾਨ ਮਹਾਵੀਰ ਹਸਪਤਾਲ ਦਾ ਨਵੀਨੀਕਰਨ ਦਾ ਇੱਕ ਨੀਂਹ ਪੱਥਰ ਰੱਖਿਆ ਗਿਆ, ਜਿਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਅਤੇ ਉੱਥੇ ਨੀਂਹ ਪੱਥਰ ਦੇ ਉੱਪਰ ਨਾਮ ਜਿਹੜੇ ਲਿਖੇ ਗਏ ਆ ਸਰਦਾਰ ਭਗਵੰਤ ਸਿੰਘ ਮਾਨ ਅਤੇ ਸ਼੍ਰੀ Arvind Kejriwal ਕੌਮੀ ਕਨਵੀਨਰ ਆਮ ਆਦਮੀ ਪਾਰਟੀ, ਉਸ ਤੋਂ ਥੱਲੇ ਲਿਖਿਆ ਗਿਆ ਡਾਕਟਰ ਬਲਬੀਰ ਸਿੰਘ ਜੋ ਕਿ ਸਿਹਤ ਮੰਤਰੀ ਨੇ। ਇਹ ਵੀ ਇੱਕ ਨਵੇਂ ਇਤਿਹਾਸ ਸਿਰਜ ਰਹੀ ਆਮ ਆਦਮੀ ਪਾਰਟੀ, ਕਿਉਂਕਿ ਸਰਕਾਰੀ ਨੀਂਹ ਪੱਥਰ ਹੈ। ਸਰਕਾਰੀ ਨੀਂਹ ਪੱਥਰ ਦੇ ਉੱਪਰ ਪੰਜਾਬ ਸਰਕਾਰ ਦੇ ਕਿਸੇ ਵੀ ਅਧਿਕਾਰੀ ਤੇ ਮੰਤਰੀ ਦਾ ਨਾਮ ਲਿਖਿਆ ਜਾ ਸਕਦਾ ਹੈ, ਐਮਐਲਏ ਦਾ ਨਾਮ ਲਿਖਿਆ ਜਾ ਸਕਦਾ ਹੈ, ਪਰ ਇੱਕ ਪਾਰਟੀ ਦੇ ਮੁਖੀ ਦਾ ਨਾਮ ਲਿਖਣਾ ਇਹ ਪਹਿਲੀ ਵਾਰ ਦੇਖਿਆ ਗਿਆ। ਲੋਕਾਂ ਦੇ ਵਿੱਚ ਚਰਚਾ ਕਿ ਜਿਵੇਂ ਕਿਹਾ ਜਾ ਰਿਹਾ ਸੀ ਦਿੱਲੀ ਹਾਰਨ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੇ Arvind Kejriwal ਸੁਪਰ ਸੀਐਮ ਵਜੋਂ ਵਿਚਰਨਗੇ, ਤਾਂ ਉਹ ਗੱਲਾਂ ਦੇ ਉੱਤੇ ਲੋਕ ਕਹਿੰਦੇ ਕੱਲ ਮੋਹਰ ਲੱਗ ਗਈ ਹੈ ਤੇ ਪੰਜਾਬ ਦੇ ਵਿੱਚ Arvind Kejriwal ਹੁਣ ਪ੍ਰੋਪਰ ਸਰਕਾਰ ਚਲਾਉਣ ਆ ਗਏ ਨੇ। ਕੱਲ ਜਦੋਂ ਨੀਂਹ ਪੱਥਰ ਰੱਖਿਆ ਗਿਆ, ਉਦੋਂ ਦੀ ਵੀ ਤੁਸੀਂ ਵੀਡੀਓ ਦੇਖ ਸਕਦੇ ਹੋ ਕਿ ਉਹ ਨੀਂਹ ਪੱਥਰ ਤੋਂ ਉੱਪਰੋਂ ਪਰਦਾ ਵੀ Arvind Kejriwal ਵੱਲੋਂ ਹਟਾਇਆ ਗਿਆ। Arvind Kejriwal ਨੇ ਉਸ ਹਸਪਤਾਲ ਦਾ ਨੀਂਹ ਪੱਥਰ ਰੱਖਿਆ, ਜਿਸ ਤੋਂ ਬਾਅਦ ਜਿਹੜੀਆਂ ਫੋਟੋ ਵੀਡੀਓ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਈਆਂ ਤੇ ਲੋਕਾਂ ਨੇ ਵੱਖੋ ਵੱਖਰੇ ਕਮੈਂਟ ਕੀਤੇ। ਹੁਣ ਇੱਥੇ ਇੱਕ ਸਵਾਲ ਭਗਵੰਤ ਸਿੰਘ ਮਾਨ ਜੀ ਤੇ ਵੀ ਆ। ਉਹਨਾਂ ਦੀ ਇੱਕ ਪੁਰਾਣੀ ਵੀਡੀਓ ਬੜੀ ਚੱਲ ਰਹੀ ਹੈ ਕਿ ਨੀਂਹ ਪੱਥਰਾਂ ਦੇ ਉੱਪਰ ਨਾਮ ਹੈ ਜਿਹੜੇ ਉਹ ਅਸੀਂ ਉਹਨਾਂ ਦੇ ਲਿਖਦੇ ਹਾਂ ਜਿਨ੍ਹਾਂ ਨੇ ਕੰਮ ਕੀਤਾ, ਰਾਜ ਮਿਸਤਰੀ ਦਾ, ਮਜ਼ਦੂਰ ਦਾ, ਪੇਂਟਰ ਦਾ, ਪਲੰਬਰ ਦਾ, ਇਲੈਕਟ੍ਰੀਸ਼ੀਅਨ ਦਾ। ਹੁਣ ਇਹ ਭਗਵੰਤ ਸਿੰਘ ਮਾਨ ਦੱਸਣ ਕਿ ਸ਼੍ਰੀ Arvind Kejriwal ਜੀ ਪਲੰਬਰ ਨੇ, ਰਾਜ ਮਿਸਤਰੀ ਨੇ, ਉਹ ਇਲੈਕਟ੍ਰੀਸ਼ੀਅਨ ਨੇ, ਉਹਨਾਂ ਨੇ ਫਰਸ਼ ਲਗਾਈ ਹੈ, ਉਹਨਾਂ ਨੇ ਕੀ ਕੀਤਾ ਜਿਹਦੇ ਕਰਕੇ ਉਹਨਾਂ ਦਾ ਨਾਮ ਇੱਥੇ ਲਿਖਿਆ ਗਿਆ? ਤਾਂ ਲੋਕ ਇਸ ਗੱਲ ਨੂੰ ਟਰੋਲ ਕਰ ਰਹੇ ਨੇ, ਸਵਾਲ ਕਰ ਰਹੇ ਨੇ।
ਯਾਨੀ ਬਹੁਤ ਵੱਡੀ ਖਬਰ ਆ ਪੰਜਾਬ ਦੇ ਉਹਨਾਂ ਭਮੱਕੜਾਂ ਦੇ ਲਈ ਜਿਹੜੇ ਸੀਐਮ ਮਾਨ ਦੇ ਭਮੱਕੜ ਨੇ, ਕਿਉਂਕਿ ਖੁਦ ਭਗਵੰਤ ਮਾਨ ਕਹਿੰਦਾ ਸੀ ਮੇਰੇ ਭਮੱਕੜ। ਤਾਂ ਹੁਣ ਉਹਨਾਂ ਭਮੱਕੜਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੀ ਛੇ ਮਹੀਨੇ ਪਹਿਲਾਂ ਮੈਂ ਗੱਲ ਕਹੀ ਸੀ, ਕਈ ਸਾਥੀਆਂ ਨੇ ਮੈਨੂੰ ਕਮੈਂਟ ਕੀਤੇ ਸੀ ਕਿ ਭਾਈ ਜਿਹੜਾ ਸੀਐਮ ਭਗਵੰਤ ਮਾਨ ਹੈ, ਤੁਸੀਂ ਕਹਿੰਦੇ ਇਹਦਾ ਅਸਤੀਫਾ ਹੋ ਸਕਦਾ, ਤੇ ਮੈਂ ਤੁਹਾਨੂੰ ਕੀ ਕਿਹਾ ਸੀ ਕਿ Arvind Kejriwal ਇੱਕ ਜ਼ਹਿਰੀਲਾ ਸੱਪ ਹੈ, ਉਹਦਾ ਅਸਤੀਫਾ ਲੈ ਕੇ ਹਟੂਗਾ, ਕਿਉਂਕਿ Arvind Kejriwal ਦੀ ਸੱਤਾ ਜਿਹੜੀ ਦਿੱਲੀ ਦੇ ਵਿੱਚੋਂ ਝਾੜੂ ਵੱਜਿਆ ਇਹਨਾਂ ਦੇ, ਇਹ ਝਾੜੂ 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 ਕਰਦੇ ਰਹਿੰਦੇ ਸੀ, ਉਹੀ ਝਾੜੂ ਨੇ ਇਹਨਾਂ ਦਾ ਸਫਾਇਆ ਕੀਤਾ ਦਿੱਲੀ ਦੇ ਵਿੱਚੋਂ। ਤਾਂ ਫੇਰ ਇਹਨੇ ਕੀ ਚਾਹਿਆ ਕਿ ਪੰਜਾਬ ਦੀ ਸੱਤਾ ਤੇ ਪੰਜਾਬ ਦਾ ਰਾਜ ਭਾਗ ਮੈਂ ਸਾਂਭਣਾ, ਯਾਨੀ ਵੱਡੇ ਪੱਧਰ ਤੇ ਪਹਿਲਾਂ ਲੁੱਟ ਤਾਂ ਬਹੁਤ ਕੀਤੀ ਹੈ ਪੰਜਾਬ ਦੇ ਵਿੱਚੋਂ। ਜਦੋਂ ਤੁਸੀਂ ਵੇਖਿਆ ਹੁਣ ਜਿਹੜੀਆਂ ਵਿਧਾਨ ਸਭਾ ਦੀਆਂ ਵੋਟਾਂ ਪਈਆਂ ਸੀ, ਉਹਦੇ ਵਿੱਚ ਦਿੱਲੀ ਜਾਂਦਾ ਇੱਕ ਪੰਜਾਬ ਦਾ ਬਹੁਤ ਸਾਰਾ ਪੈਸਾ ਗੱਟਿਆਂ ਦੇ ਵਿੱਚ, ਬੋਰਿਆਂ ਦੇ ਵਿੱਚ ਭਰ ਕੇ, ਫਿਰ ਉੱਥੇ ਸ਼ਰਾਬ ਪਹੁੰਚਦੀ ਹੈ ਪੰਜਾਬ ਦੇ ਲੈਵਲ ਦੀ, ਬ੍ਰਾਂਡ ਪੂਰੀ ਜ਼ਬਰਦਸਤ ਸ਼ਰਾਬ ਪਹੁੰਚਦੀ ਹੈ ਜਿਹਨੂੰ ਕਹਿੰਦੇ ਨੇ ਵਿਸਕੀ। ਤਾਂ ਉਹ ਸ਼ਰਾਬ ਫੜੀ ਜਾਂਦੀ ਹੈ, ਪਿੱਛੇ ਹੀ ਉੱਥੇ ਜਿਹੜੀ ਕਿ ਟੀਮ ਪਹੁੰਚ ਜਾਂਦੀ ਹੈ। ਉਹ ਜਿਹੜੀ ਟੀਮ ਆ ਉੱਥੇ ਫਿਰ ਖੁਲਾਸਾ ਕਰਦੀ ਹੈ ਕਿ Arvind Kejriwal ਆ ਜਿਹੜਾ ਇਹ ਚੋਰ ਆ, ਠੱਗ ਹੈ, ਬਹੁਤ ਵੱਡਾ ਚੋਰ ਆ, ਜਿਹਨੇ Arvind Kejriwal ਨੇ ਦਿੱਲੀ ਦੇ ਲੋਕਾਂ ਨੂੰ ਲੁੱਟਿਆ। ਫੇਰ ਪੰਜਾਬ ਦੇ ਉੱਤੇ ਅੱਖ ਧਰੀ ਕਿ ਅਸੀਂ ਹੁਣ ਪੰਜਾਬ ਵੀ ਲੁੱਟ ਲੈਣਾ। ਇੱਧਰਲੇ ਪਾਸੇ ਸਾਡੇ ਵਾਲਾ ਮੁੱਖ ਮੰਤਰੀ ਇੰਨਾ ਨਖਿੱਧਾ ਤੇ ਨਿਕੰਮਾ, ਇਹ ਤੁਹਾਨੂੰ ਮੈਂ ਕਈ ਵਾਰ ਸੁਣਾ ਚੁੱਕਿਆ ਕਈ ਵੀਡੀਓ ਦੇ ਵਿੱਚ ਕਿ ਸਾਡਾ ਮੁੱਖ ਮੰਤਰੀ ਕਹਿੰਦਾ ਆਪਦੇ ਮੂੰਹ ਦੇ ਵਿੱਚੋਂ ਕਿ ਸਾਡੀ ਤਾਂ ਜੀ ਸਰਕਾਰ ਦਿੱਲੀੋਂ ਚੱਲਦੀ ਹੈ, ਤੇ ਫਿਰ ਤੈਨੂੰ ਕਾਹਦੇ ਵਾਸਤੇ ਬਣਾਇਆ ਬਈ ਮੁੱਖ ਮੰਤਰੀ ਬਣਾਇਆ ਤੈਨੂੰ ਪੰਜਾਬ ਦੇ ਲੋਕਾਂ ਨੇ, ਲਿਆ ਕੇ ਦਿੱਲੀ ਦਾ ਲਾਵਾ ਤੂੰ ਮੂਹਰੇ ਲਾ ਦਿੱਤਾ ਤੇ ਆਪ ਪਿੱਛੇ ਖੜ ਜਾਣਾ। ਇਹ ਕਿਹੜਾ ਮੁੱਖ ਮੰਤਰੀ ਹੈ? ਹਰਿਆ ਹੋਇਆ ਇੱਕ ਬੰਦਾ ਹੈ, ਉਹਨੂੰ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ, ਸਾਰੇ ਅਹੁਦਿਆਂ ਦੇ ਉੱਤੇ ਤੁਸੀਂ ਇਹਨੂੰ ਪਹਿਲ ਦੇ ਰਹੇ ਹੋ।
ਆਹ ਨੀਂਹ ਪੱਥਰ ਰੱਖਿਆ ਗਿਆ ਜਿਹੜਾ, ਸਾਡੇ ਲੋਕਾਂ ਦੀ ਇੱਕ ਭਾਖਿਆ ਚੱਲੀ ਸੀ ਕਿ Arvind Kejriwal Punjab ਦੇ ਵਿੱਚ ਸੱਤਾ ਤੇ ਰਾਜ ਕਰਨਾ ਚਾਹੁੰਦਾ। ਪੰਜਾਬ ਦੇ ਲੋਕਾਂ ਵੱਲੋਂ ਕੀ ਕਿਹਾ ਗਿਆ ਸੀ? ਕਹਿੰਦੇ ਡੇਢ ਫੁੱਟ ਦੇ ਲਾਰੇ ਨੂੰ ਅਸੀਂ ਮਨਜ਼ੂਰ ਨਹੀਂ ਕਰਾਂਗੇ। ਉਹ ਜਦੋਂ ਸਾਡੇ ਪੰਜਾਬ ਦਾ ਆਪਦਾ ਭਰਾ ਜਿਹੜਾ ਨਾਲੋਂ ਯਾਨੀ ਸਾਡੇ ਰਲ ਕੇ ਰਿਹਾ, ਉਹ ਕਲਾਕਾਰ ਵੀ ਰਿਹਾ, ਕਮੇਡੀਅਨ, ਬਹੁਤ ਸਾਰੀ ਜਨਤਾ ਉਹਨੂੰ ਜਾਣਦੀ ਵੀ ਸੀ, ਉਹ ਬੰਦੇ ਨੇ ਪੰਜਾਬ ਦੀ ਦਸ਼ਾ ਪਲਟ ਕੇ ਰੱਖ ਦਿੱਤੀ ਹੈ, ਪੰਜਾਬ ਦੀ ਨੌਜਵਾਨੀ ਮਾਰ ਦਿੱਤੀ ਹੈ, ਪੁੱਠੇ ਰਾਹ ਤੇ ਲਾ ਦਿੱਤੇ ਨੇ ਲੋਕ। ਤੇ ਫੇਰ ਭਾਈ ਕਿਹੜਾ ਮੁੱਖ ਮੰਤਰੀ ਹੈ ਦਿੱਲੀ ਦਾ ਜਿਹੜਾ ਸਾਡਾ ਪੰਜਾਬ ਦਾ ਭਲਾ ਕਰੂਗਾ? ਉਹ ਦਿੱਲੀ ਦੇ ਵਿੱਚੋਂ ਤਾਂ ਇਹਨਾਂ ਦੇ ਲੱਤ ਵੱਜੀ ਹੈ, ਤੇ ਸਾਡੇ ਪੰਜਾਬ ਦੇ ਵਿੱਚ ਕੌਣ ਸਾਂਭੂਗਾ? ਇਹ ਕੀ ਸਾਂਭ ਲੂਗਾ ਸਾਡੇ ਪੰਜਾਬ ਨੂੰ? ਪੰਜਾਬ ਇੱਕੋ ਧਰਤੀ ਹੈ ਜਿੱਥੇ ਜ਼ੁਲਮ ਸਾਡਾ ਕੋਈ ਨਹੀਂ ਸਹਿੰਦਾ। ਆ ਜਿਹੜਾ ਹੁਣ ਸਿੰਘਾਂ ਦੇ ਉੱਤੇ ਜ਼ੁਲਮ ਕੀਤਾ ਸੀ ਨਾ ਅੰਮ੍ਰਿਤਪਾਲ ਸਿੰਘ ਤੇ, ਤੇ ਮੈਂ ਕਹਿੰਦਾ ਆਇਆ ਪਹਿਲਾਂ ਦਾ, ਛੇ ਮਹੀਨੇ ਪਹਿਲਾਂ ਦੀਆਂ ਵੀਡੀਓ ਮੇਰੀਆਂ ਉਹ, ਜਿਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਕਿ ਭਾਈ ਜੇਕਰ ਸੀਐਮ ਮਾਨ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਛੱਡ ਦਿੰਦਾ, ਉਹਨਾਂ ਨੂੰ ਰਿਹਾ ਕਰਵਾ ਲੈਂਦਾ, ਤਾਂ ਫੇਰ ਸਾਡਾ ਪੰਜਾਬ ਆ ਜਿਹੜਾ ਉਹ ਇਹਨਾਂ ਨੂੰ ਮਾਫ ਵੀ ਕਰ ਦੂਗਾ ਤੇ ਉਹਨਾਂ ਦੇ ਹੱਕ ਦੇ ਵਿੱਚ ਵੀ ਖੜ ਜੂਗਾ। ਕਿ ਮੈਂ ਇਹੀ ਗੱਲ ਕਹਿੰਦਾ ਰਿਹਾ ਕਿ ਅਸੀਂ ਵੀ ਉਹਨਾਂ ਦੇ ਹੱਕ ਦੇ ਵਿੱਚ ਆਪਣੇ ਚੈਨਲਾਂ ਤੋਂ ਯਾਨੀ ਪ੍ਰਮੋਟ ਕਰਾਂਗੇ, ਉਹਨਾਂ ਦੇ ਪ੍ਰਚਾਰ ਵੀ ਕਰ ਦਾਂਗੇ ਜੇਕਰ ਇਹ ਸਿੰਘਾਂ ਨੂੰ ਸਾਡੀ ਸਰਕਾਰ ਛੱਡੂਗੀ। ਪਰ ਸਾਡੇ ਸਾਡੇ ਸਿੰਘ ਨਹੀਂ ਛੱਡੇ, ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚੋਂ ਪੰਜਾਬ ਲਿਆਂਦਾ ਜਾ ਰਿਹਾ। ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਕੁਝ ਵੱਡਾ ਹੋ ਸਕਦਾ, ਇਹ ਗੱਲਾਂ ਦੀਆਂ ਸ਼ੰਕਾ ਵੀ ਸਾਡੇ ਲੋਕਾਂ ਵੱਲੋਂ ਲਾਈਆਂ ਜਾ ਰਹੀਆਂ ਨੇ। ਤਾਂ ਪੰਜਾਬੀਓ, ਹੁਣ ਇੱਕ ਗੱਲ ਸਮਝਣ ਦੀ ਲੋੜ ਹੈ, ਜਿਹੜੀ ਗੱਲਾਂ ਦੇ ਗੱਲਾਂ ਦੀਆਂ ਭਾਖਿਆ ਤੁਸੀਂ ਕੀਤੀਆਂ ਸੀ ਕਿ ਸੀਐਮ ਮਾਨ ਕੁਰਸੀ ਛੱਡ ਸਕਦੇ ਨੇ, ਅਸਤੀਫਾ ਦੇ ਸਕਦੇ ਨੇ, ਤੇ ਜਿਹੜੇ ਲੋਕ ਇਹ ਗੱਲ ਕਹਿੰਦੇ ਸੀ ਵੀ ਸੀਐਮ Bhagwant Mann ਤਾਂ ਅਸਤੀਫਾ ਦਿੰਦਾ ਹੀ ਨਹੀਂ, ਉਹ ਬਹੁਤ ਜ਼ਹਿਰੀਲਾ ਸੱਪ ਹੈ, ਉਹਨੇ ਜਾਣਬੁੱਝ ਕੇ ਇਹਨੂੰ ਮਜਬੂਰ ਕੀਤਾ, ਮਜਬੂਰ ਐਸ ਕਰਕੇ ਨੀਂਹ ਪੱਥਰ ਦੇ ਉੱਤੇ ਹਾਰੇ ਹੋਏ ਬੰਦੇ ਦਾ ਨਾਮ ਲਿਖਿਆ ਤੇ ਸੀਐਮ ਮਾਨ ਆ ਪਿੱਛੇ ਖੜ ਜਾਂਦੇ ਨੇ, Arvind Kejriwal ਨੂੰ ਮੂਹਰੇ ਕਰ ਦਿੰਦੇ ਆ। ਪਤਾ ਨਹੀਂ ਸਾਬਤ ਕੀ ਕਰਨਾ ਚਾਹੁੰਦੇ ਆ। ਇੱਕ ਉਹ ਬੰਦੇ ਨੂੰ ਕਰਦੇ ਨੇ ਜਿਹਨੇ ਪੂਰੀ ਦੁਨੀਆ ਨੂੰ ਨਕਾਰ ਦਿੱਤਾ ਜਿਹਨੂੰ, ਤਾਂ ਉਹ ਬੰਦੇ ਤੋਂ ਲੈਣਾ ਕੀ ਹੈ ਯਾਰ? ਉਹਨਾਂ ਦੀਆਂ ਫੋਟੋਆਂ ਤੇ ਜਦੋਂ ਪਿੱਛੇ ਜੇ ਸਰਪੰਚਾਂ ਦੀ ਸਹੁੰ ਚੁਕਾਉਣੀ ਸੀ, ਉਦੋਂ ਕਰੋੜਾਂ ਰੁਪਏ ਉਡਾ ਦਿੱਤਾ ਪੰਜਾਬ ਦੇ ਖਜ਼ਾਨੇ ਤੋਂ। ਬੋਝ ਕਿਹਦੇ ਤੇ ਪੈਂਦਾ? ਸਾਡੇ ਲੋਕਾਂ ਤੇ ਪੈਂਦਾ। ਆਹ ਟੈਕਸ ਕਿੱਥੋਂ ਜਾਂਦਾ? ਆਪ ਹੀ ਕਹਿੰਦਾ ਸੀ, ਕਹਿੰਦਾ ਸੀਖਾਂ ਵਾਲੀ ਡੱਬੀ ਦੀ ਜੇ ਇੱਕ ਸੀਖ ਵੀ ਮਚਾ ਦਿੰਦੇ ਤਾਂ ਟੈਕਸ ਪੈਂਦਾ ਜੀ। ਤੇ ਫਿਰ ਉਹ ਪੰਜਾਬ ਦੇ ਲੋਕਾਂ ਨਾਲ ਖਿਲਵਾੜ ਨਹੀਂ ਹੋਇਆ? ਤੁਸੀਂ ਇੰਨੀਆਂ ਇੰਨੀਆਂ ਤਸਵੀਰਾਂ ਲਵਾ ਦਿੰਦੇ ਹੋ, ਆਪਦੀਆਂ ਲਵਾ ਦਿੰਦੇ ਹੋ, ਆਪਦੇ ਗੁਰੂ ਦੀਆਂ ਲਵਾ ਦਿੰਦੇ ਹੋ। ਤਾਂ ਹੁਣ ਤੁਹਾਨੂੰ ਅਪੀਲ ਆ ਪੰਜਾਬ ਵਾਲਿਓ, ਜਿਹੜੀ ਗੱਲ ਮੈਂ ਦੱਸਣੀ ਸੀ ਤੁਹਾਡੇ ਤੱਕ ਪਹੁੰਚਾਤੀ ਹੈ। ਤਾਂ ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।